ਹਾਂਜੀ ਦੋਸਤੋ, G&B GHORENAB ਤੁਹਾਡਾ ਸਵਾਗਤ ਹੈ ਭਰਾ। ਉਮੀਦ ਕਰਦੇ ਹਾਂ ਭਰਾ ਸਾਰੇ ਠੀਕ ਠਾਕ ਹੋਵੋਗੇ। ਤੇ ਵੀਰੇ ਜਿਵੇਂ ਤੁਸੀਂ ਪਹਿਲਾਂ ਦੇਖੀ ਹੈ, ਤਕਰੀਬਨ ਮਾਘੀ ਦੇ ਮੇਲੇ ਤੇ ਵੀਰੇ ਆਪਾਂ ਦਸ਼ਮੇਸ਼ ਵਗੈਰਾ ਦੀ ਵੀਰੇ ਬੁਕਿੰਗ ਬਹੁਤ ਹੋਈ ਹੈ, ਦਸ਼ਮੇਸ਼ ਐਪਲੀਮੈਂਟਸ ਦੀ, ਕਪੈਨਾਂ ਦੀ ਵੀ ਵੀਰੇ, ਲੇਜ਼ਰਾਂ ਦੀ, ਰੀਪਰ ਦੀ। ਜਿਹੜੇ ਭਰਾ ਨੇ ਦਸ਼ਮੇਸ਼ ਦਾ ਕੋਈ ਵੀ ਐਪਲੀਮੈਂਟ ਨਵਾਂ ਲੈਣਾ ਵੀਰੇ, ਆਪਣੇ ਨਾਲ ਆਪਣੇ ਦਿੱਤੇ ਗਏ ਨੰਬਰਾਂ ਤੇ ਜ਼ਰੂਰ ਤੁਸੀਂ ਇੱਕ ਵਾਰ ਸੰਪਰਕ ਕਰੋ ਤੇ ਆਪਣੇ ਕੋਲੇ ਵਿਜ਼ਿਟ ਕਰੋ। ਤੇ ਜੇ ਕੋਈ ਭਰਾ ਕਪੈਨ ਖਰੀਦਣਾ ਚਾਹੁੰਦਾ ਵੀਰੇ, ਕਪੈਨ ਦੇਖੋ ਆਪਾਂ ਇਹ ਤਾਂ ਹੈ ਨਹੀਂ ਵੀਰੇ ਕੋਈ ਵੀ ਮੱਝ ਗਾਂ ਵਾਲਾ ਸੌਦਾ ਵੀ ਵੀਰੇ ਚੱਕਿਆ 50,000 ਵੀ ਆਪਾਂ ਅੱਜ ਲੈ ਲਾਂਗੇ ਜਾਂ ਸਵੇਰ ਲੈ ਲਾਂਗੇ, ਕੋਈ ਲੱਖ 1.5 ਲੱਖ ਦਾ ਸੌਦਾ ਹੈ। ਆਪਾਂ ਵੀਰੇ ਮੰਨ ਕੇ ਚੱਲੋ 28-30 ਲੱਖ ਰੁਪਈਆ ਲਾਉਣਾ ਹੈ। ਉਦੋਂ ਪਹਿਲਾਂ ਦੇਖੋ ਕਿਸੇ ਦੇ ਮਗਰ ਨਾ ਲੱਗੋ, ਮੇਰੇ ਪਿੱਛੇ ਵੀ ਨਾ ਲੱਗੋ। ਜੇ ਮੈਂ ਕਹਿੰਦਾ ਵੀ ਦਸ਼ਮੇਸ਼ ਮੇਰੇ ਕਹੇ ਤੋਂ ਨਾ ਲਓ ਭਰਾ, ਇੱਕ ਵਾਰ ਤੁਸੀਂ ਮਸ਼ੀਨ ਆ ਦਸ਼ਮੇਸ਼ ਵੀ ਦੇਖੋ, ਸਾਰੀਆਂ ਕੁਆਲਿਟੀਆਂ ਦੇਖ ਕੇ ਭਰਾ ਦੇਖ ਇੱਕ ਜਾਂ ਦੋ ਦਿਨ ਲੱਗਣਗੇ ਆਪਣੇ। 2 ਦਿਨਾਂ 'ਚ ਆਪਾਂ ਇੱਕ ਵਾਰ ਕਹਿੰਦਾ ਟਰਾਈ ਕਰੋ ਵੀ ਆਪਾਂ ਨੂੰ ਕਿਹੜੀ ਮਸ਼ੀਨ 'ਚ, ਤਕਰੀਬਨ ਆਪਾਂ ਨੂੰ ਸਾਰਿਆਂ ਨੂੰ ਨੌਲੇਜ ਹੈ ਇੰਨੀ ਕੁ ਵੀ ਇਹ 'ਚ ਕੀ ਕੀ ਫੰਕਸ਼ਨ ਨੇ, ਕੀ ਕੀ ਸਹੂਲਤਾਂ ਕਰੀਆਂ ਨੇ, ਕਿਹੜੀ ਚੀਜ਼ ਦੀ ਲਾਈਫ ਜ਼ਿਆਦਾ ਹੈ, ਉਹ ਮਸ਼ੀਨ ਹੀ ਖਰੀਦੋ ਵੀਰੇ, ਰੋਜ਼ ਪੈਸੇ ਨਹੀਂ ਲੱਗਦੇ। ਉਦੋਂ ਬਾਅਦ ਵੀਰੇ ਆ ਜਾਂਦਾ ਪੁਰਾਣੇ ਦਾ ਸਟਾਕ। ਪੁਰਾਣੀਆਂ ਕਪੈਨਾਂ ਆਪਣੇ ਕੋਲੇ ਕਰਤਾਰ, ਵਿਸਾਲ, ਪ੍ਰੀਤ ਤਿੰਨੇ ਮਿਲ ਜਾਣਗੀਆਂ, ਰੀਪਰ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਵੀਰੇ ਆਪਣੇ ਕੋਲੇ, MB plough ਮਿਲ ਜਾਣਗੇ। ਕੋਈ ਮਲਚਰ ਲੈਣਾ, ਸੁਪਰ ਸੀਡਰ ਲੈਣਾ, ਕੋਈ ਵੀ ਆਈਟਮ ਲੈਣੀ ਹੈ ਵੀਰੇ, ਟਰਾਲੀਆਂ ਆਪਾਂ ਨਵੀਆਂ ਤਿਆਰ ਕਰਦੇ ਹਾਂ। ਟਰਾਲੀਆਂ ਦੀ ਵੀ ਗੱਲ ਵੀਰੇ ਉੱਥੇ ਮੁੜ ਕੇ ਕਪੈਨ ਵਾਲੀ ਜਗ੍ਹਾ ਹੀ ਆ ਗਈ। ਟਰਾਲੀਆਂ ਲੈ ਜਿੱਥੋਂ ਮਰਜ਼ੀ ਲਿਓ ਭਰਾ, ਇੱਕ ਵਾਰ ਸਾਡੀ ਟਰਾਲੀ ਆ ਕੇ ਤੁਸੀਂ ਟਰਾਈ ਕਰਕੇ ਜਾਓ, ਦੇਖ ਕੇ ਜਾਓ ਕੁਆਲਿਟੀ ਆਪਾਂ ਕੀ ਲਾਈ ਹੋਈ ਹੈ, ਕੀ ਲੋਹਾ ਲਾਇਆ, ਕੀ ਆਪਾਂ ਇਹਦੇ ਰੰਗ ਮਟੀਰੀਅਲ ਸਾਰਾ ਕੁਝ ਵਰਤਿਆ ਹੈ ਭਰਾ। ਉਦੋਂ ਬਾਅਦ ਬੁਕਿੰਗ ਕਰਾਓ ਭਰਾ। ਤੇ ਟਰਾਲੀ ਦੀ ਜਿਹੜੇ ਬਾਈ ਨੇ ਬੁਕਿੰਗ ਕਰਾਉਣੀ ਹੈ ਵੀਰੇ, ਘੱਟੋ ਘੱਟ ਆਪਾਂ ਨੂੰ 1.5 ਮਹੀਨੇ ਦਾ ਸਮਾਂ ਚਾਹੀਦਾ ਵੀਰੇ, ਆਪਣੇ ਕੋਲੇ ਬੁਕਿੰਗਾਂ ਬਹੁਤ ਹੋ ਰਹੀਆਂ ਨੇ ਟਰਾਲੀਆਂ ਦੀਆਂ। ਤੇ ਉਦੋਂ ਬਾਅਦ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ ਤੇ ਸਾਰੇ ਰੀਪਰਾਂ ਦੀ ਰੇਟ ਵਾਈਜ਼ ਜਾਣਕਾਰੀ ਦੇਵਾਂਗੇ ਵੀਰੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਬਾਈ ਤੱਕ ਆਪਣੀ ਵੀਡੀਓ ਪਹੁੰਚ ਸਕੇ। ਕੱਲਾ ਕੱਲਾ ਮਸ਼ੀਨਰੀ ਦਾ ਆਈਟਮ ਹੈ ਜਿਹੜਾ ਐਪਲੀਮੈਂਟ ਹੈ, ਤੁਹਾਨੂੰ ਡੇਲੀ ਅਪਡੇਟ ਆਪਣੇ GB Gurtej Singh Instagram ਤੇ ਮਿਲੂਗਾ ਵੀਰੇ, ਉਹ ਤੇ ਜਾ ਕੇ ਤੁਸੀਂ ਡੇਲੀ ਦਾ ਅਪਡੇਟ ਦੇ ਸਕਦੇ ਹੋ। ਪੇਜ ਨੂੰ ਕਰੋ ਫੋਲੋ। ਤੇ ਆਓ ਅੱਜ ਤੁਹਾਨੂੰ ਕੱਲੇ ਕੱਲੇ ਰੀਪਰ ਦੀ ਜਾਣਕਾਰੀ ਦਿੰਦੇ ਆ। ਸਟਾਰਟਿੰਗ ਕਰੀਏ। ਸੋ ਵੀਰੇ ਡੇਲੀ ਸਟਾਕ ਬਦਲਦਾ ਰਹਿੰਦਾ ਵੀਰੇ ਰੀਪਰਾਂ ਦਾ। ਆਜੋ ਭਰਾ, ਇਹ ਤੋਂ ਦੱਸੀਏ।
ਹਾਂਜੀ ਜਗਜੀਤ, ਦੱਸੋ ਜੀ ਕਿੰਨੇ ਮਾਡਲ ਹੈ ਇਹ?
ਜਗਤਜੀਤ, ਇਹ 23 ਮਾਡਲ ਹੈ। ਇਹਨੂੰ ਮੰਨ ਕੇ ਤੁਸੀਂ ਵੀਰੇ 25 ਜਾਂ 26 ਲਿਜਾ ਸਕਦੇ ਹੋ। ਇਹ ਪੰਜਾਬ ਵਾਲੇ ਰੀਪਰ ਹੈ ਜੀ, ਕੋਈ ਐ ਨਹੀਂ ਹੈਗਾ ਵੀ ਚੰਡਿਆ ਹੈ ਰੀਪਰ। ਫਰੰਟ ਉੱਗਰ ਤੇ ਤੁਹਾਨੂੰ 25 ਮਾਡਲ ਦੇ ਰੰਗ ਨਹੀਂ ਮਿਲੂਗਾ ਜੀ ਉਧਰ ਦੀ। ਜਿਹੜਾ 25 ਮਾਡਲ ਰੀਪਰ ਹੈ ਉਹ ਵੀ ਐਦੂ ਘੱਟ ਕੰਡੀਸ਼ਨ ਦਾ ਆ। ਦੇਖੋ ਫਰੰਟ ਉੱਗਰ ਨਵਾਂ, ਥੱਲੇ ਵਾਲੀ ਚਾਦਰ ਤੇ ਰੰਗ ਵੀਰੇ 23 ਮਾਡਲ ਦੇ ਨਹੀਂ ਮਿਲਦਾ ਕਿਸੇ ਨੂੰ। 25 ਮਾਡਲ ਰੀਪਰ ਮੰਨ ਕੇ ਲੈ ਕੇ ਜਾਈਓ ਜੀ।
ਕੀ ਡਿਮਾਂਡ ਕਰਦੇ ਹੋ ਜੀ ਇਸ ਦੀ?
ਕੰਡੀਸ਼ਨ ਜਮਾ ਨਵੀਂ ਕੰਡੀਸ਼ਨ। ਰੇਟ ਵੀਰੇ ਦਾ ਜਮਾ ਜਾਇਜ਼ 2,45,000 ਰੇਟ ਜਾਇਜ਼ ਹੈ, ਕੰਡੀਸ਼ਨ ਨਵੀਂ ਹੈ, ਨਵਾਂ ਮੰਨ ਕੇ।
ਠੀਕ ਹੈ ਜੀ।
ਨਾਟਕਿਆਂ ਵਾਲਾ ਟਾਇਰ ਹੈ, ਗੁੱਡੀ ਵਾਲੇ ਟਾਇਰਾਂ 'ਚ, ਪੰਜਾਬ ਵਾਲਾ ਜਾਲ ਹੈ ਜੀ ਇਹ 'ਚ। A to Z condition ਦਿਖਾ ਦੇ ਵੀਰੇ, ਆਲੇ ਦੁਆਲੋਂ ਪੱਖੇ ਲਪੇਟਾਂ ਦੀ ਹਰ ਇੱਕ ਤਰ੍ਹਾਂ ਦੀ ਜ਼ਿੰਮੇਵਾਰੀ ਹੈ ਵੀਰੇ, ਸਾਰੇ ਪਾਸੋਂ ਓਰੀਜਨਲ ਰੀਪਰ ਹੈ। ਇਹ ਸਾਰਾ ਦਿਖਾ ਦੇ ਨਾਲ ਦੀ ਨਾਲ ਭਰਾ, ਦੱਸੀ ਚੱਲੀ ਬਾਈਆਂ ਨੂੰ ਰੇਟ, ਮੈਂ ਬਾਈਆਂ ਨਾਲ ਗੱਲ ਕਰ ਲਾਂ।
ਹਾਂਜੀ, ਅੱਗੇ ਆ ਗਈ ਆਪਣਾ ਲਵੇ ਪਰਵਿੰਦਰਾ। ਤੁਸੀਂ ਦੇਖ ਸਕਦੇ ਹੋ ਰੀਪਰ ਪੂਰਾ, ਇਹ ਵੀ ਪੂਰਾ ਸਾਫ ਸੁਥਰਾ ਹੈ ਤੇ ਫਰੰਟ ਉਂਗਰ ਤੇ ਰੰਗ ਵਗੈਰਾ ਤੁਸੀਂ ਦੇਖ ਸਕਦੇ ਹੋ। ਕੰਡੀਸ਼ਨ ਰੀਪਰ ਦੀ ਪੂਰੀ ਵਧੀਆ ਹੈ ਤੇ 20 ਮਾਡਲ ਹੈ ਜੀ ਇਹ।
20 ਮਾਡਲ ਹੈ।
ਡਿਮਾਂਡ ਕਿੰਨੀ ਹੈ ਜੀ ਇਹਦੀ?
ਡਿਮਾਂਡ ਇਹ
ਇਹ ਤੁਹਾਨੂੰ 1.25 ਲੱਖ ਰੁਪਏ ਦਾ ਪੈ ਜੂਗਾ ਜੀ। ਜੀ ਅੱਗੇ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਨਿਊ ਵਿਸ਼ਵਕਰਮਾ। ਦੱਸੋ ਜੀ ਮਾਡਲ ਕਿੰਨਾ ਜੀ ਇਹ?
ਮਾਡਲ 20 ਹੈ ਜੀ।
ਅੱਛਾ, ਡਿਮਾਂਡ ਕੀ ਕਰਦੇ ਸੀ ਇਹਦੀ?
1,60,000 ਰੁਪਏ ਜੀ।
ਠੀਕ ਹੈ ਜੀ, ਡਿਮਾਂਡ ਇਹਦੀ 1,60,000 ਰੁਪਏ। ਫਰੰਟ ਉਗਤ ਵਗੈਰਾ ਤੁਸੀਂ ਦੇਖ ਸਕਦੇ ਹੋ ਤੇ ਮਸ਼ੀਨ ਇੱਕ ਨੰਬਰ ਹੈ ਵੀਰੇ, ਚਾਲੂ ਹਾਲਤ 'ਚ ਹੈ। ਬਲੇਡ ਤਕਰੀਬਨ ਤੁਸੀਂ ਪਾਸੇ ਚੇਂਜ ਕਰਕੇ ਮਸ਼ੀਨ ਨੂੰ ਚਲਾ ਸਕਦੇ ਹੋ। ਪੱਖੇ ਲਪੇਟਾਂ ਦੀ ਮਸ਼ੀਨ ਸਹੀ ਠੀਕ ਹੈ ਵੀਰੇ।
ਓਕੇ ਹੈ ਜੀ, ਓਕੇ।
ਤੇ ਉੱਪਰੋਂ ਰੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਵੀਰੇ, ਬਹੁਤ ਉੱਪਰ ਬਾਸਕਟ ਲੱਗੀ ਹੋਈ ਹੈ ਇਹਦੇ, ਲਪੇਟ ਲਪੂਟ ਓਕੇ ਨੇ ਵੀਰੇ ਇਹਦੇ ਜਮੀ। ਤੇ ਅੱਗੇ ਆਪਣੇ ਲਵੇ ਆ ਗਈ ਜੀ ਦੜਬਿਆਂ ਦੀ ਵਿਸ਼ਵਕਰਮਾ। ਇਹ ਮਾਡਲ ਕਿੰਨੇ ਜੀ ਇਹ?
20 ਮਾਡਲ ਹੈ ਜੀ।
20 ਮਾਡਲ ਰੀਪਰ ਹੈ ਜੀ। ਇਹਦੀ ਡਿਮਾਂਡ ਕੀ ਹੋਊਗੀ?
ਇਹ ਡਿਮਾਂਡ ਹੈਗੀ ਹੈ ਜੀ 1,60,000 ਰੁਪਏ।
1,60,000 ਰੁਪਏ ਦੀ ਡਿਮਾਂਡ ਹੈ ਜੀ। ਮਸ਼ੀਨ ਤੁਸੀਂ ਦੇਖ ਸਕਦੇ ਹੋ ਵੀ ਫੁੱਲ ਸੋਹਣੀ ਹੈ ਇਹ, ਟਾਇਰ ਛੋਟੇ 'ਚ ਆ ਗਈ ਜੀ ਇਹ। ਤੇ ਰੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਤਕਰੀਬਨ ਵਧੀਆ ਰੰਗ ਲਈ ਖੜੀ ਹੈ। ਫਰੰਟ ਉਗਰ ਵਗੈਰਾ ਤੁਸੀਂ ਦੇਖ ਸਕਦੇ ਹੋ, ਤਕਰੀਬਨ ਸਾਰੀ ਮਸ਼ੀਨਾਂ ਵੱਲੋਂ ਚਾਲੂ ਹਾਲਤ 'ਚ ਹੁੰਦੀਆਂ ਨੇ।
ਮਾਨਤਾਨ ਫੁੱਲ ਕਰਾਂਗੇ ਮੌਕੇ ਤੇ ਬਾਈ। ਅੱਛਾ,
ਹਾਂ, ਬਾਕੀ ਕੋਈ ਗੱਲ ਨਹੀਂ ਭਰਾ, ਆਜੋ, ਮਾਨਤਾਨ ਤੁਹਾਡਾ ਫੁੱਲ ਕਰਾਂਗੇ। ਅੱਗੇ ਆ ਗਈ ਜੀ ਆਪਣੇ ਲਵੇ KS। KS ਦਾ ਰੀਪਰ ਤੁਹਾਨੂੰ ਵੀ ਤਕਰੀਬਨ ਪਤਾ ਹੈ ਵੀਰੇ, ਚੱਲਣ 'ਚ ਬਹੁਤ ਵਧੀਆ ਹੈ। ਤੇ ਇਹ ਮਾਡਲ ਦੱਸੋ ਜੀ ਕਿੰਨੇ?
20 ਮਾਡਲ ਹੈ ਜੀ।
ਠੀਕ ਹੈ ਜੀ, 20 ਮਾਡਲ ਦਾ। ਡਿਮਾਂਡ ਕੀ ਹੈ ਜੀ?
ਡਿਮਾਂਡ ਹੈਗੀ ਹੈ 1,75,000 ਰੁਪਏ।
1,75,000 ਦਾ ਰੀਪਰ ਭੇਜੋ ਵੀਰੇ, ਫਿਕਸ ਰੇਟ ਰਹੂਗਾ।
ਬਿਲਕੁਲ ਸਾਫ ਰੀਪਰ ਪਏ ਜੀ, ਓਕੇ ਜਮਾ।
ਤੇ ਚਲੋ ਕੋਈ ਗੱਲ ਨਹੀਂ ਵੀਰੇ, ਬਾਕੀ ਆਜੋ, ਮਾਨਤਾਨ ਤੁਹਾਡਾ ਕਰ ਦਾਂਗੇ।
ਹਾਂ,
ਤੇ ਇਹਦੇ ਵੀ ਤਕਰੀਬਨ ਵੀਰੇ ਪਾਸੇ ਚੇਂਜ ਹੋਣਗੇ ਬਲੇਡਾਂ ਦੇ। ਨਹੀਂ KS ਆਪਾਂ ਦੇਖਿਆ ਤਕਰੀਬਨ ਵੀਰੇ ਰੰਗ ਉਹਦਾ ਉੱਪਰੋਂ ਪਾਪੜੀ ਬਣ ਕੇ ਉਤਰੀ ਹੁੰਦਾ। ਤੁਸੀਂ ਦੇਖ ਸਕਦੇ ਹੋ ਰੀਪਰ ਰੰਗ ਪੂਰਾ ਲਈ ਖੜਿਆ ਵੀਰੇ, ਕੰਡੀਸ਼ਨ ਇਹਦੀ ਇੱਕ ਨੰਬਰ ਹੈ ਵੀਰੇ। ਤੇ ਅੱਗੇ ਆ ਗਈ ਆਪਣਾ ਚੰਨੀ, ਜੋ ਕਿ ਟਰਾਲੀ ਭਰਨ ਦੇ ਵਿੱਚ ਪੂਰੀ ਮਸ਼ਹੂਰ ਹੈ, ਬਹੁਤ ਘੱਟ ਸਮੇਂ ਦੇ ਵਿੱਚ ਟਰਾਲੀ ਭਰਦੀ ਹੈ ਜੀ ਇਹ। ਇਹ ਦੱਸੋ ਜੀ ਮਾਡਲ ਕਿੰਨਾ ਹੈ?
ਇਹ 22 ਮਾਡਲ ਹੈ ਜੀ।
ਇਹ 22 ਮਾਡਲ ਹੈ ਵੀਰੇ। ਮਸ਼ੀਨ ਇਹ ਵੱਡੇ ਟਾਇਰਾਂ 'ਚ ਆ ਗਈ, 59 ਟਾਇਰਾਂ ਵਾਲੇ 'ਚ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਫਰੰਟ ਉੱਗਰ ਵਗੈਰਾ ਤੇ ਪਲੱਸ ਇਹਦੇ ਪੱਖਾ ਲੱਗਿਆ ਹੋਇਆ ਹੈ, ਗਰਦਨ ਨਹੀਂ ਡਰਾਈਵਰ ਤੇ ਆਉਣ ਦਿੰਦਾ ਹੈਗਾ। ਤੇ ਇਹਦਾ ਡਿਮਾਂਡ ਦੱਸੋ ਜੀ ਕੀ ਹੈ ਇਹਦੀ?
2.5 ਲੱਖ ਰੁਪਏ ਜੀ।
2.5 ਲੱਖ ਰੁਪਏ ਡਿਮਾਂਡ ਹੈ ਜੀ ਚੰਨੀ ਦੀ। ਤਕਰੀਬਨ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀਰੇ, ਚੰਨੀ ਦੀ ਮਾਰਕੀਟ ਬਹੁਤ ਜ਼ਿਆਦਾ ਹੈ, ਬਹੁਤ ਘੱਟ ਰੀਪਰ ਮਿਲਦਾ ਜੀ ਇਹ ਪੁਰਾਣਾ। ਤੇ ਪੱਖੇ ਲਵੇਟ, ਪੱਖਾ ਸਿੰਗਲ ਪੱਖੇ 'ਚ ਆਉਂਦੀ ਹੈ ਜੀ ਇਹ। ਪੱਖੇ ਲਵੇਟ ਦੇਖਣ ਦੀ ਲੋੜ ਹੀ ਨਹੀਂ ਵੀਰੇ, ਇੱਕ ਨੰਬਰ ਹੋਣਗੇ। ਤੇ ਵੱਡੇ ਟਾਇਰਾਂ 'ਚ ਜੀ ਇਹ। ਤੇ ਤਕਰੀਬਨ ਆਪਾਂ ਵੀਰੇ YouTube ਤੇ ਵੀਡੀਓ ਪਾਉਂਦੇ ਹੀ ਰਹਿੰਦੇ ਆ ਇੱਕ ਦਿਨ ਇੱਕ ਅੱਧਾ ਦਿਨ ਛੱਡ ਕੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਵੀਰੇ। ਅੱਗੇ ਆ ਗਈ ਲੈਂਡ ਫੋਰਸ ਦਾ ਰੀਪਰ ਆ। ਲੈਂਡ ਫੋਰਸ ਦਾ ਰੀਪਰ ਦੇਖ ਸਕਦੇ ਹੋ ਪੂਰਾ, ਆਹ ਕਿਆ ਨਖਰਾ ਜੀ ਇਹ ਚ, ਬਹੁਤ ਸੋਹਣਾ ਰੀਪਰ ਹੈ ਜੀ ਇਹ, 2025 ਮਾਡਲ ਹੈ ਜੀ ਰੀਪਰ ਇਹ।
ਹਾਂਜੀ,
ਰੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਨਵਾਂ ਤੇ ਨਕੋਰ ਰੀਪਰ ਹੈ ਜੀ ਇਹ, ਨਵਾਂ ਮੰਨ ਕੇ ਲੈ ਜਾਓ ਇਹਨੂੰ। ਡਿਮਾਂਡ ਦੱਸੋ ਜੀ ਕੀ ਇਹਦੀ?
2.5 ਲੱਖ ਰੁਪਏ ਜੀ।
ਠੀਕ ਹੈ ਜੀ, 2.5 ਲੱਖ ਰੁਪਏ ਦੇ ਵੀਰੇ ਤੁਹਾਨੂੰ ਰੀਪਰ ਪੈ ਜਾਊਗਾ ਇਹ ਲੈਂਡ ਫੋਰਸ ਦਾ। ਰੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਕਿਤੋਂ ਡਾਲ ਵੀ ਰੰਗ ਨਹੀਂ ਉਤਰਿਆ ਵੀਰੇ ਇਹਦਾ। ਫਰੰਟ ਉੱਗਰ ਤੇ ਪੂਰਾ ਰੰਗ ਲਈ ਖੜਿਆ ਰੀਪਰ ਜੀ ਇਹ। ਇਹਦੇ ਵੀਰੇ ਉਹੀ ਪਾਸੇ ਚੇਂਜ ਕਰਕੇ ਚੱਲੂ ਬਲੇਡਾਂ ਦੇ, ਇਹ ਵੱਡੇ ਟਾਇਰਾਂ 'ਚ ਆ ਗਿਆ ਇਹ, ਪੱਖੇ ਦੇ ਲਪੇਟਾਂ ਦਾ ਇਹ ਉੱਤੇ ਹੋਊਗਾ।
ਦੇਖ ਸਕਦੇ ਹੋ ਤੁਸੀਂ ਵੀਰੇ, ਲੈਂਡ ਫੋਰਸ ਦਾ ਰੀਪਰ ਹੈ ਜੀ ਇਹ। ਤੇ ਆ ਲਪੇਟ ਦਿਖਾ ਦਿਓ ਜੀ ਇਹਦੀ।
ਲਵੇਟ ਦਿਖਾ ਦਿਓ।
ਲਪੇਟ ਵਗੈਰਾ ਵੀਰੇ ਓਕੇ ਹੋਣਗੇ ਨਾ, ਕੋਈ ਗੱਲ ਨਹੀਂ ਵੀਰੇ, ਹਨੇਰਾ ਪੈਂਦਾ ਨਹੀਂ ਦਿਖੇ। ਅੱਗੇ ਆ ਗਈ ਦਸ਼ਮੇਸ਼ ਦਾ ਜੀ। ਦਸ਼ਮੇਸ਼ ਦਾ ਰੀਪਰ ਤੁਸੀਂ ਦੇਖ ਸਕਦੇ ਹੋ ਵੀਰੇ, ਫਰੰਟ ਉੱਗਰ ਦੇ ਵਗੈਰਾ ਰੰਗ ਰੁੰਗ ਤਕਰੀਬਨ ਵਧੀਆ ਲਈ ਖੜਿਆ। ਇਹ ਵੀ ਵੀਰੇ ਵੱਡੇ ਟਾਇਰਾਂ 'ਚ ਆ ਗਿਆ। ਮਾਡਲ ਦੱਸੋ ਜੀ ਕਿੰਨਾ ਇਹ?
23 ਮਾਡਲ ਹੈ ਜੀ।
ਠੀਕ ਹੈ ਜੀ, 23 ਮਾਡਲ ਹੈ ਜੀ ਇਹ। ਰੀਪਰ ਪੂਰਾ ਸੋਹਣਾ ਹੈ ਜੀ, ਰੰਗ ਰੁੰਗ ਦੇਖ ਲਓ, ਕਿਤੋਂ ਡਾਲ ਵੀ ਨਹੀਂ ਉਤਰਿਆ ਹੋਇਆ ਹੈਗਾ। ਤੇ ਡਿਮਾਂਡ ਦੱਸੋ ਜੀ ਕੀ ਹੈ ਇਹਦੀ?
2 ਲੱਖ ਰੁਪਏ ਜੀ।
2 ਲੱਖ ਰੁਪਏ ਦਾ ਵੀਰੇ ਪੀਸ ਪੈ ਜਾਊਗਾ ਇਹ। ਚਲੋ ਕੋਈ ਗੱਲ ਨਹੀਂ ਵੀਰੇ,
2 ਲੱਖ ਦਾ 10,000 ਡਿਸਕਾਊਂਟ ਕਰਕੇ 190 ਚ ਪੀਸ ਪਾ ਦਾਂਗੇ।
ਹਾਂ ਵੀਰੇ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ 10,000 ਰੁਪਏ ਆਪਾਂ ਨੂੰ ਡਿਸਕਾਊਂਟ ਦੇ ਦਾਂਗੇ ਤੇ 1,90,000 ਦਾ ਰੀਪਰ ਤੁਹਾਨੂੰ ਮਿਲ ਜੂਗਾ ਦਸ਼ਮੇਸ਼ ਦਾ।
ਮਾਨਤਾਨ ਜ਼ਰੂਰ ਕਰਾਂਗੇ।
ਦਸ਼ਮੇਸ਼ ਮਲੇਰਕੋਟਲਾ ਦਾ ਰੀਪਰ ਹੈ ਜੀ ਇਹ ਬਣਿਆ ਹੋਇਆ। ਅੱਗੇ ਆ ਗਈ ਆਪਣੇ ਲਈ PDC। ਬਹੁਤ ਸੋਹਣਾ ਰੀਪਰ ਹੈ ਵੀਰੇ ਇਹ, ਚੱਲਣ 'ਚ ਵੀ ਬਹੁਤ ਰੈਲਾ ਚੱਲਦਾ ਰੀਪਰ ਇਹ। ਤੇ ਟਾਇਰ ਤਕਰੀਬਨ ਵੀਰੇ ਇਹਦੇ ਛੋਟੇ ਹੋਣਗੇ, ਲਵੇਟਾਂ ਦੀ ਆਪਣੀ ਜ਼ਿੰਮੇਵਾਰੀ ਹੋਊਗੀ। ਤਕਰੀਬਨ ਇਹਦੇ ਵੀ ਬਲੇਡ ਬਦਲ ਕੇ ਚੱਲੂ ਰੀਪਰ ਇਹ। ਇਹ ਮਾਡਲ ਦੱਸੋ ਜੀ ਕਿੰਨਾ ਹੈ?
23 ਮਾਡਲ ਹੈ ਜੀ।
23 ਮਾਡਲ ਹੈ ਜੀ ਇਹ। ਕੀ ਡਿਮਾਂਡ ਰਹੂਗੀ ਜੀ ਇਹਦੀ?
1,65,000 ਦਾ ਜੀ।
1,65,000 ਦਾ ਮਿਲ ਜੂ ਤੁਹਾਨੂੰ ਜੀ ਰੀਪਰ। ਕੋਈ ਗੱਲ ਨਹੀਂ ਵੀਰੇ, ਮੌਕੇ ਤੇ ਮਾਣ ਤਾਨ ਜ਼ਰੂਰ ਕਰਾਂਗੇ ਆਪਾਂ। ਤੇ ਇੱਕ ਵਾਰੀ ਆਪਣੇ G&B ਘੋੜੇ ਨਾਲ ਤੇ ਵਿਜ਼ਿਟ ਜ਼ਰੂਰ ਕਰੋ। ਅੱਗੇ ਆ ਗਈ ਜੀ ਆਪਣੇ ਲਈ KS reaper ਆ। ਦੇਖ ਸਕਦੇ ਹੋ ਵੀਰੇ ਤੁਸੀਂ KS, ਪੱਖੇ ਪੁੱਖੇ ਵਗੈਰਾ ਲਪੇਟ ਲੂੜ ਇਹਦੇ ਓਕੇ ਪਏ ਨੇ। ਇਹ ਵੀ ਵੀਰੇ ਪੂਰਾ ਸਾਫ ਸੁਥਰਾ ਪੀਸ ਹੈ ਜੀ ਇਹ। ਤੇ ਟਾਇਰ ਇਹਦੇ ਨਾਟਕਾਂ ਵਾਲੇ ਵੱਡੇ ਟਾਇਰ ਨੇ ਜੀ ਇਹ। ਇਹ ਮਾਡਲ ਦੱਸੋ ਜੀ ਕਿੰਨਾ ਹੈ?
19 ਮਾਡਲ ਹੈ ਜੀ।
ਠੀਕ ਹੈ, 19 ਮਾਡਲ ਹੈ ਵੀਰੇ ਇਹ। ਤੇ ਗੱਲ ਕਰੀਏ ਆਪਾਂ ਇਹਦੇ ਰੇਟ ਦੀ, ਰੇਟ ਦੱਸੋ ਜੀ ਕੀ ਰਹੂਗਾ ਇਹਦਾ?
ਰੇਟ 1,60,000 ਰੁਪਏ ਜੀ।
1,60,000 ਰੁਪਏ ਦਾ ਵੀਰੇ ਰੀਪਰ ਤੁਹਾਨੂੰ ਮਿਲ ਜੂਗਾ ਇਹ। ਬਾਕੀ ਕੋਈ ਗੱਲ ਨਹੀਂ, ਕਸਰ ਮਾਸਰ ਆਪਾਂ ਮੌਕੇ ਤੇ ਕੱਢ ਦਾਂਗੇ। ਇੱਕ ਵਾਰ G&B ਘੋੜੇ ਨਾਲ ਤੇ ਵਿਜ਼ਿਟ ਜ਼ਰੂਰ ਕਰੋ। ਰੀਪਰ ਵੀਰੇ ਇਹ ਵੀ ਪੂਰਾ ਸਾਫ ਸੁਥਰਾ ਬਹੁਤ ਸੋਹਣਾ ਰੀਪਰ ਹੈ ਵੀਰੇ ਇਹ। ਬਾਕੀ ਤਕਰੀਬਨ ਪਤਾ ਹੀ ਆਪਾਂ ਨੂੰ ਮਾਰਕੀਟ ਕਿੰਨੀ ਹੈ KS ਦੀ। ਤੇ ਅੱਗੇ ਆਪਣੇ ਲਈ ਹੋਰ KS ਹੈਗੇ ਵੀਰੇ ਇਹ ਇੱਕ। ਇਹ ਵੀਰੇ ਛੋਟੇ ਟਾਇਰਾਂ 'ਚ ਹੈ ਜੀ ਰੀਪਰ, ਪੱਖੇ ਲਪੇਟਾਂ ਦਾ ਓਕੇ ਹੈ ਜੀ ਇਹ। ਪੱਖੇ ਤਕਰੀਬਨ ਨਵੇਂ ਪਏ ਨੇ ਇਹਦੇ। ਤੁਸੀਂ ਦੇਖ ਸਕਦੇ ਹੋ ਵੀਰੇ, ਰੰਗ ਰੂਪ ਥੋੜਾ ਬਹੁਤ ਵੈਲਡਿੰਗ ਬਾਈ ਦਾ ਕਰਾਇਆ ਹੋਇਆ ਇਹ। ਤੇ ਬਾਕੀ ਤਕਰੀਬਨ ਰੀਪਰ ਵੀਰੇ ਸੋਹਣਾ ਪਿਆ। ਇਹ ਮਾਡਲ ਦੱਸੋ ਜੀ ਕਿੰਨਾ ਹੈ? ਮਾਡਲ ਠੀਕ ਹੈ ਜੀ, 15 ਮਾਡਲ ਹੈ ਜੀ ਇਹ।
ਮਾਡਲ 15 ਜੀ।
ਇਹਦੀ ਡਿਮਾਂਡ 1,25,000, 1.25 ਲੱਖ ਰੁਪਏ ਦਾ ਰੀਪਰ ਪਈ ਵੀਰੇ ਇਹ। ਰੀਪਰ ਤੁਸੀਂ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਰੀਪਰ ਹੈ ਜੀ ਇਹ। ਅੱਗੇ ਆ ਗਈ ਆਪਣੇ ਲਵੇ ਜਸਵੰਤ 513। ਇਹ ਵੀ ਰੀਪਰ ਵੀਰੇ ਬਹੁਤ ਚੱਲਦਾ ਮਾਰਕੀਟ ਦੇ ਵਿੱਚ, ਛੇਤੀ ਮਿਲਦਾ ਨਹੀਂ ਹੈਗਾ। ਕੰਡੀਸ਼ਨ ਤੁਸੀਂ ਇਹਦੀ ਵੀ ਦੇਖ ਸਕਦੇ ਹੋ। ਇਹਦਾ ਰੇਟ 1,80,000 ਰੁਪਏ ਰੇਟ ਜੀ ਇਹਦਾ। ਮਾਡਲ ਦੱਸੋ ਜੀ ਕਿੰਨਾ ਇਹ?
24 ਮਾਡਲ ਹੈ ਜੀ, 24।
24 ਮਾਡਲ ਹੈ ਜੀ ਇਹ। ਵੱਡੇ ਟਾਇਰਾਂ 'ਚ ਆ ਗਈ ਇਹ ਵੀ 911 ਵਾਲੇ 'ਚ। ਰੰਗ ਦੇਖ ਸਕਦੇ ਹੋ ਤੁਸੀਂ, ਫਰੰਟ ਰੀਲ ਵਗੈਰਾ ਤੇ ਪੂਰਾ ਵਧੀਆ ਖੜਿਆ। ਤੇ ਇੱਕ ਵੀਰੇ ਇਹਦੇ ਜਿਹੜੀ ਰੀਲ ਵਾਲੇ ਆ ਗਏ ਨਾ, ਇਹਦੇ ਬੁਸ਼ ਆ ਗਏ। ਆ ਦੋ ਨਟ ਖੋਲ ਕੇ ਆਪਾਂ ਰੀਲ ਬਾਹਰ ਕੱਢ ਸਕਦੇ ਹਾਂ ਜੇ ਆਪਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ। ਬੁਸ਼ ਪਾਉਣਾ ਆਪਾਂ ਨੇ, ਕੱਟ ਵਾਲੇ ਬੁਸ਼ ਆ ਗਏ ਇਹਦੇ। ਬਾਕੀ ਚੱਲਣ 'ਚ ਵੀਰੇ ਇਹ ਵੀ ਬਹੁਤ ਸੋਹਣਾ ਰੀਪਰ ਹੈ ਜੀ ਇਹ, ਬਹੁਤ ਵਧੀਆ ਚੱਲਦਾ। ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ।
513 ਜਸਵੰਤ, ਇਹ ਵੀਰੇ ਬਹੁਤ ਘੈਂਟ ਚੱਲਦਾ ਰੀਪਰ। ਤੇ ਅੱਗੇ ਫਿਰ ਆ ਗਿਆ ਵੀਰੇ ਆਪਣੇ ਲਵੇ KS ਦਾ ਰੀਪਰ ਆ ਗਿਆ ਜੀ। ਇਹ ਵੱਡੇ ਟਾਇਰਾਂ 'ਚ, ਲਵੇਟ ਵਗੈਰਾ ਵੀਰੇ ਓਕੇ ਹੋਣਗੇ। ਇਹ ਵੀ ਵੀਰੇ ਬਲੇਡ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆ। ਤਕਰੀਬਨ ਵੀਰੇ ਇਹਦੇ ਵੀ ਪਾਸੇ ਚੇਂਜ ਹੋਣਗੇ ਬਲੇਡ ਦੇ। ਰੰਗ ਰੂਪ ਇਹਦੇ ਪੂਰਾ ਸੋਹਣਾ ਵੀਰੇ। ਨਹੀਂ ਤਕਰੀਬਨ KS ਤੁਸੀਂ ਦੇਖੀ ਹੈ, ਉੱਪਰੋਂ ਪਾਪੜੀ ਬਣ ਕੇ ਰੰਗ ਉਤਰ ਜਾਂਦਾ ਤੇ ਰੰਗ ਵਗੈਰਾ ਦਾ ਪੂਰਾ ਸੋਹਣਾ ਜੀ ਇਹ।
ਮਲਟੀ ਗੇਅਰ ਚ ਆ ਗਿਆ।
ਮਲਟੀ ਗੇਅਰ ਦੇ ਵਿੱਚ ਆ ਗਈ ਇਹ। 59 ਇੰਚੀ ਰੀਪਰ ਆ ਗਈ ਜੀ KS ਦਾ ਜੀ। ਤੁਸੀਂ ਦੇਖ ਸਕਦੇ ਹੋ ਵੀਰੇ, ਇਹ ਵੀ ਫਰੰਟ ਉੱਗਰ ਦੇ ਰੰਗ ਵਗੈਰਾ ਪੂਰਾ ਲਈ ਖੜਿਆ, ਤਕਰੀਬਨ ਵੱਡੇ ਟਾਇਰਾਂ 'ਚ ਆ ਗਏ ਜੀ ਇਹ। ਤੇ 2,40,000 ਦਾ ਤੁਹਾਨੂੰ ਇਹ ਪੀਸ ਪੈ ਜੂਗਾ ਜੀ।
2,40,000 ਚ 23 ਮਾਡਲ 59 ਇੰਚੀ ਪੈ ਜਾਊਗਾ ਜੀ ਇਹ। ਹਰ ਇੱਕ ਬਾਈ ਨੂੰ ਮਾਰਕੀਟ ਦਾ ਪਤਾ ਹੈ ਵੀਰੇ, 59 ਇੰਚੀ ਦਾ ਨਵੇਂ ਦਾ ਵੀ ਰੇਟ ਬਹੁਤ ਜ਼ਿਆਦਾ ਹੈ। ਅੱਗੇ 62 ਇੰਚੀ ਆ ਗਿਆ। 62 ਇੰਚੀ ਵੀਰੇ ਜਮਾ ਨਵੇਂ ਵਰਗਾ ਰੀਪਰ ਹੈ ਜੀ, ਜਮਾ ਨਵਾਂ ਮੰਨ ਕੇ ਰੀਪਰ ਲੈ ਜਿਓ। ਪੰਜਾਬ ਵਾਲਾ ਪੀਸ, ਪੰਜਾਬ ਵਾਲੀ ਜਾਲ ਹੋਊਗਾ ਜੀ। ਪੂਰੀ ਸੋਹਣੀ ਕੰਡੀਸ਼ਨ 'ਚ, ਇਕੱਲੇ ਬਲੇਡ ਨਵੇਂ ਪੈਣਗੇ, ਹੋਰ 1 ਰੁਪਿਆ ਨਹੀਂ ਰੀਪਰ ਤੇ ਲੱਗਦਾ ਜੀ। 62 ਇੰਚੀ ਤਿੰਨ ਪੱਖਿਆਂ ਵਾਲਾ, ਕੁੱਲ ਦੇ ਕੁੱਲ 2,60,000 ਦਾ ਪੀਸ ਹੈ ਜੀ। ਕੁੱਲ 260 ਦਾ, ਥੋੜਾ ਮੋਟਾ ਡਿਸਕਾਊਂਟ ਸਾਰੇ ਰੀਪਰਾਂ 'ਚ ਹੋਊਗਾ ਜੀ ਆਪਣੇ ਕੋਲੇ। ਹਰ ਇੱਕ ਰੀਪਰ 'ਚ, ਹਰ ਇੱਕ ਮਸ਼ੀਨਰੀ 'ਚ ਥੋੜਾ ਮੋਟਾ ਡਿਸਕਾਊਂਟ ਹੋਊਗਾ ਜੀ। ਲੰਬਾ ਚੌੜਾ ਫਰਕ ਤੁਹਾਨੂੰ ਵੀ ਪਤਾ ਵੀ ਹੁੰਦਾ ਨਹੀਂ। ਰੀਪਰ ਜਮਾ ਸਿਰੇ ਦਾ ਜੀ, ਸੁੰਦਰਾ ਰਾਣੀ ਬਾਈਆਂ ਦਾ ਲਿਖਿਆ ਹੋਇਆ ਹੈ। ਤੇ ਰੀਪਰ ਅਗਲਾ ਦਿਖਾ ਦੇ ਵੀਰੇ, KS company ਦਾ 64 ਇੰਚੀ ਆ ਗਿਆ। ਇਹ ਵੱਡਾ ਰੀਪਰ ਆ ਗਿਆ ਜੀ, ਚੰਨੀ ਟਾਈਪ, ਸਿੰਗਲ ਪੱਖੇ ਵਾਲਾ, ਚੰਨੀ ਮੰਨ ਕੇ ਲੈ ਕੇ ਜਾਓ ਜੀ, ਜਮਾ ਸਿਰੇ ਦਾ ਜੀ। ਜਿਹੜੇ ਬਾਈ ਚੰਨੀ ਦੇ ਸ਼ੌਕੀਨ ਨੇ, ਔਰ ਕੰਡੀਸ਼ਨ ਵੀ ਨਵੇਂ ਵਰਗੀ ਹੈ। ਜਿਹੜੇ ਵੀ ਭਰਾ ਨੂੰ ਰੀਪਰ ਚਾਹੀਦਾ, ਜਮਾ ਜਾਇਜ਼ ਰੇਟ ਰੀਪਰ ਪੈ ਜਾਊਗਾ ਜੀ ਇਹ ਆਪਾਂ ਨੂੰ। 2,40,000 ਚ ਰੀਪਰ ਪੈ ਜਾਊਗਾ, 24 ਮਾਡਲ। ਇਹ ਰੇਟ ਕਿਤੇ ਨਹੀਂ ਮਿਲਣਾ ਵੀਰੇ। ਹਰ ਇੱਕ ਬਾਈ ਕੋਈ 22 23 ਮਾਡਲਾਂ ਦੇ ਮੰਗੀ ਜਾਂਦੇ ਨੇ, ਆਪਾਂ 24 ਮਾਡਲ ਰੀਪਰ ਦੇਵਾਂਗੇ ਤੁਹਾਨੂੰ 240 ਚ, ਉਹ ਵੀ KS ਦਾ, ਚੰਨੀ ਟਾਈਪ, ਸਿੰਗਲ ਪੱਖੇ ਵਾਲਾ, ਬਰਮ ਲੱਗੇ ਹੋਏ ਨੇ ਜੀ। ਪੂਰੀ ਸੋਹਣੀ ਜੀ ਕੰਡੀਸ਼ਨ ਵਾਲਾ ਰੀਪਰ ਹੈ। ਜੇ ਕਿਸੇ ਵੀ ਭਰਾ ਨੇ ਕੋਈ ਵੀ ਖੇਤੀ ਦੀ ਮਸ਼ੀਨਰੀ ਲੈਣੀ ਹੈ, ਇੱਕ ਵਾਰ ਕਹਿੰਦਾ ਕਈ ਗੇਲ ਬਾਈ ਕੀ ਹੁੰਦਾ, ਫੋਨ ਨਹੀਂ ਚੱਕਿਆ ਜਾਂਦਾ, ਦੁਬਾਰੇ ਦੋ ਤਿੰਨ ਗੇਲ ਵੀਰ ਬਣ ਕੇ ਟਰਾਈ ਕਰ ਲਿਆ ਕਰੋ। ਅਸੀਂ ਕਿਸੇ ਬਾਈ ਕੋਲੇ ਬੈਠੇ ਹੁੰਦੇ ਆ, ਬਿਜੀ ਵੀ ਹੁੰਦੇ ਆ ਵੀਰੇ, ਕਈ ਗੇਲ ਨਾ ਚੱਕਿਆ ਜਾਂਦਾ ਵੀਰੇ। ਐ ਨਾ ਕਿਹਾ ਕਰੋ ਬਾਈ ਫੋਨ ਨਹੀਂ ਚੱਕਦੇ ਯਾਰ, ਤੁਹਾਨੂੰ ਵੀ ਪਤਾ ਦੇਖੋ ਫੋਨ ਬਹੁਤ ਜ਼ਿਆਦਾ ਆਉਂਦੇ ਨੇ, ਬਹੁਤ ਭਰਾਵਾਂ ਦੇ ਫੋਨ ਆਉਂਦੇ ਨੇ ਸੀਰੀਅਸ ਬਹੁਤ ਵੀਰ ਬਣ ਕੇ। ਇੱਕ ਕਈ ਕੀ ਕਰਦੇ ਨੇ, ਇਕੱਲਾ ਸਵਾਦ ਲੈਣ ਵਾਲੇ ਹੀ ਫੋਨ ਕਰਦੇ ਨੇ। ਚਲੋ ਉਹਨਾਂ ਦਾ ਵੀ ਧੰਨਵਾਦ ਵੀਰੇ, ਉਹ ਵੀ ਸਾਡੇ ਕੋਲੇ ਕਾਲ ਕਰਦੇ ਨੇ, ਸਾਡਾ ਜੀ ਲੱਗਿਆ ਰਹਿੰਦਾ। ਤੇ ਸਾਰੇ ਤਰ੍ਹਾਂ ਦੇ ਨੇ ਵੀਰੇ ਗਾਹਕ। ਹੁਣ ਇਹ ਰੀਪਰ ਆ ਗਿਆ ਵੀਰੇ ਆਪਣੇ ਕੋਲੇ 23 ਮਾਡਲ ਜਸਵੰਤ ਕੰਪਨੀ ਦਾ, 1,55,000 ਚ ਪੈ ਜਾਊਗਾ ਜੀ। ਰੀਪਰ ਪੰਜਾਬ ਵਾਲਾ ਸੋਹਣਾ ਜਿਹਾ ਪੀਸ ਹੈ ਵੀਰੇ ਇਹ ਵੀ। ਜਿਹੜੇ ਵੀ ਭਰਾ ਨੇ ਕੋਈ ਵੀ ਇੰਪਲੀਮੈਂਟ ਲੈਣਾ, ਇੱਕ ਵਾਰ ਬਿਨਾਂ ਫੋਨ ਕਰੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਵੀਰੇ। ਇਹ ਮੰਨ ਕੇ ਆਇਓ ਵੀ ਬਾਈ ਗੁਰਤੇਜ ਕੋਲੇ ਹਰ ਇੱਕ ਤਰ੍ਹਾਂ ਦੀ ਮਸ਼ੀਨਰੀ ਮਿਲੂਗੀ ਹੀ ਮਿਲੂਗੀ ਵੀਰੇ। ਤੇ ਮੂਡ ਬਣਾ ਕੇ ਆਇਓ, ਖਾਲੀ ਆਪਾਂ ਮੁੜਨ ਨਹੀਂ ਦੇਣਾ ਭਰਾ। ਜੇ ਤੁਸੀਂ ਆਪਣੇ ਮੂਡ 'ਚ ਆ ਗਏ ਵੀ ਆਪਾਂ ਰੀਪਰ ਲੈਣਾ ਜਾਂ ਕੋਈ ਵੀ ਚੀਜ਼ ਲੈਣੀ ਹੈ, ਟਰਾਲੀ ਜਾਂ ਕੰਬਾਈਨ ਵੀਰੇ, ਖਾਲੀ ਨਹੀਂ ਆਪਾਂ ਮੁੜਨ ਦਿੰਦੇ ਭਰਾ। ਦਾਤੇ ਦੀ ਕਿਰਪਾ ਹੈ, ਬਾਬੇ ਨਾਨਕ ਦੀ ਕਿਰਪਾ ਨਾਲ ਚੱਲ ਰਿਹਾ ਵੀਰੇ। ਤੇ 2021 ਮਾਡਲ ਆ ਗਿਆ ਪੰਜਾਬ ਵਾਲੇ ਰੀਪਰ ਵੀਰੇ, 1,40,000 ਦਾ ਪੀਸ ਪੈ ਜਾਊਗਾ ਵੀਰੇ। 21 ਮਾਡਲ ਸੋਹਣਾ ਬਹੁਤ ਹੈ ਵਿੱਚ। ਟਾਪੇ 'ਚ ਵੀ ਰੰਗ ਦਿਖਾ ਦੇ ਵੀਰੇ, ਉੱਤੇ ਵਾਲੇ 'ਚ, ਟਾਪੇ 'ਚ ਵੀ ਰੰਗ ਲਈ ਖੜਿਆ ਵੀਰੇ ਪੀਸ, 21 ਮਾਡਲ ਆ।
ਸਾਫ ਸੁਥਰਾ ਜਸਵੰਤ ਕੰਪਨੀ ਦਾ 1,40,000 ਦਾ ਪੀਸ ਹੈ ਜੀ। ਅੱਗੇ ਆਪਣੇ ਕੋਲੇ ਚੌਪਰ ਖੜਿਆ ਜਗਜੀਤ ਦਾ, ਇਹਨੂੰ ਜਮਾ ਨਵਾਂ ਵੀਰੇ ਪੱਖੇ ਕਿੱਟ ਲਾ ਕੇ ਦੇਵਾਂਗੇ ਤੁਹਾਨੂੰ। ਇਹ ਉਦੋਂ ਬਾਅਦ ਦੇਵਾਂਗੇ ਜਦੋਂ ਤਿਆਰ ਹੋ ਗਏ। ਜੇ ਪਹਿਲਾਂ ਲੈਣਾ ਵੀਰੇ ਪਹਿਲਾਂ ਕੁੱਲ 1,15,000 ਦਾ ਹੈ। ਅਨਯੂਜ਼ ਚੌਪਰ ਹੈ ਵੀਰੇ, ਬਾਹਰ ਖੜਿਆ ਹੋਇਆ ਹੈ। ਇਹਨੂੰ ਸਭ ਕੁਝ ਕਿੱਟ ਵਗੈਰਾ ਲਾ ਕੇ ਦੇਵਾਂਗੇ ਭਰਾ ਤੁਹਾਨੂੰ। ਜਿਹੜੇ ਵੀ ਤਰ੍ਹਾਂ ਦੀ ਤੁਹਾਨੂੰ ਮਸ਼ੀਨਰੀ ਚਾਹੀਦੀ ਆ ਹਰ ਇੱਕ ਆਪਣੇ ਕੋਲੇ ਮਿਲੂਗੀ। ਘੱਟ ਰੇਟ ਵਾਲੇ ਰੀਪਰ ਬਾਹਰ ਖੜੇ ਨੇ, ਨੈਕਸਟ ਪਾਰਟ 'ਚ ਤੁਹਾਨੂੰ ਦਿਖਾਵਾਂਗੇ ਕੋਈ 70 80 ਸਵਾ ਕੁ ਲੱਖ ਤੱਕ ਦੀ ਰੇਂਜ ਜਿਹੜੇ ਰੀਪਰ ਨੇ ਆਪਣੇ ਕੋਲੇ, ਉਹ ਤੁਹਾਨੂੰ ਕੱਲ੍ਹ ਨੂੰ ਨੈਕਸਟ ਵੀਡੀਓ ਦਿਖਾ ਦਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ, ਤਾਂ ਜੋ ਕਿਸੇ ਹੋਰ ਭਰਾ ਤੱਕ ਪਹੁੰਚ ਸਕੇ। ਤੇ ਪਹਿਲਾਂ ਵੀ ਸ਼ੁਰੂ 'ਚ ਵੀ ਤੁਹਾਨੂੰ ਦੱਸਿਆ ਭਰਾ, ਤੇ ਕਈ ਬਾਈਆਂ ਨੇ ਚਲੋ ਵੀਡੀਓ ਸਕਿਪ ਕਰਤੀ ਹੋਊਗੀ। ਜਿਹੜੇ ਆਪਣੇ ਕੋਲੇ ਵੀਰੇ ਦਸ਼ਮੇਸ਼ ਦਾ ਇੰਪਲੀਮੈਂਟ ਹੈ ਵੀਰੇ, ਏਜੰਸੀ ਹੈ ਆਪਣੇ ਕੋਲੇ ਨਵੀਂ। ਜਿਹੜੇ ਵੀ ਭਰਾ ਨੇ ਦਸ਼ਮੇਸ਼ ਦਾ ਕੋਈ ਨਵਾਂ ਇੰਪਲੀਮੈਂਟ ਲੈਣਾ ਆਪਣੇ ਕੋਲੇ ਵਿਜ਼ਿਟ ਜ਼ਰੂਰ ਕਰੋ ਭਰਾ। ਹਾਂ, ਸਭ ਤੋਂ ਟੌਪ ਕੁਆਲਿਟੀ ਹੈ ਵੀਰੇ, ਇਹ ਮੇਰਾ ਦਾਅਵਾ ਹੈ, ਸਭ ਤੋਂ ਟੌਪ ਕੁਆਲਿਟੀ। ਤੇ ਬਾਕੀ ਵੀਰੇ ਜਿਹੜੇ ਭਰਾ ਮੇਰੇ ਇਹ ਚਲਾ ਰਹੇ ਨੇ ਵੀਰੇ ਦਸ਼ਮੇਸ਼ ਦੇ ਪ੍ਰੋਡਕਟ, ਜ਼ਰੂਰ ਵੀਰ ਬਣ ਕੇ ਆਪਣੇ ਕਮੈਂਟਾਂ 'ਚ ਵੀ ਰਾਏ ਦਿਓ ਵੀ ਵੀਰੇ ਹਾਂ ਬਾਕੀ ਸਹੀ ਨੇ ਜਾਂ ਮੈਂ ਝੂਠ ਬੋਲ ਰਿਹਾ ਭਰਾ, ਇਹ ਜ਼ਰੂਰ ਦੱਸਿਓ ਵੀਰੇ। ਸਰਵਿਸ ਵਗੈਰਾ ਹੀ ਬਹੁਤ ਵਧੀਆ ਹੈ। ਤੇ ਆਪਣੇ ਚੈਨਲ ਨੂੰ ਜ਼ਰੂਰ ਭਰਾ ਬਣ ਕੇ ਸਬਸਕ੍ਰਾਈਬ ਕਰੋ, ਵੀਡੀਓ ਕਰੋ ਸ਼ੇਅਰ। ਧੰਨਵਾਦ ਦੋਸਤ।